ਸ੍ਰੋਮਣੀ ਅਕਾਲੀ ਦਲ ਨੇ ਕੀਤੀ ਅਹਿਮ ਮੀਟਿੰਗ ਬਲਾਕ ਸਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲਈ ਤਿਆਰੀਆਂ ਸ਼ੁਰੂ ਜ਼ਿਲ੍ਹਾ ਪ੍ਰਧਾਨ ਜਗਮੀਤ ਸਿੰਘ ਹਰਿਆਉ ਨਾਬਾ ਵਿਕੇਸ਼ ਸ੍ਰੋਮਣੀ ਅਕਾਲੀ ਦਲ ਦੀ ਬੈਠਕ 'ਚ ਪਹੁੰਚੇ ਜ਼ਿਲ੍ਹਾ ਪ੍ਰਧਾਨ ਬਨੰਦ ਤੇ ਮੱਖਣ ਸਿੰਘ ਲਾਲਕਾ ਦੀ ਗਵਾਹੀ ਵਿੱਚ ਕੀਤਾ ਗਿਆ ਵਿਸ਼ੇਸ਼ ਸਨਮਾਨ ਜਦੋਂ ਹੋਣ ਇਸ ਮੌਕੇ ਤੇ ਜੀ ਬੀਜੇਪੀ ਨੂੰ ਵੋਟਾਂ ਦਾ ਚੋਰ ਤੇ ਜਿਹੜੇ 15 ਲੱਖ ਵਰਗੀਆਂ ਇਹ ਜੀਆਂ ਸਕੀਮਾਂ ਤੇ ਲੈਂਡ ਪੁੱਲਿੰਗ ਚ ਜ਼ਮੀਨਾਂ ਦੇ ਚੋਰ ਆਪ ਪਾਰਟੀ ਵਾਲੇ ਟਰਾਲੀ ਚੋਰ ਹੋਰ ਤਾਂ ਹੋਰ ਬੱਕਰੀਆਂ ਵੇਕਣ ਤੇ ਵੀ ਰੋਕ ਲਾ ਕੇ ਬੱਕਰੀਆਂ ਦੇ ਚੋਰ ਵੱਜਣ ਲੱਗ ਗਏ ਉਦੋਂ ਅਕਾਲੀਵਲ ਤੋਂ ਹੀ ਉਮੀਦਾਂ ਨੇ ਸਾਨੂੰ ਜ਼ਿੰਮੇਦਾਰਾਂ ਨੂੰ ਵੀ ਇਹ ਕੁਝ ਕਰਨਗੇ ਇਸ ਕਰਕੇ ਅਸੀਂ ਚਾਹੁੰਦੇ ਆ ਅਕਾਲੀਦਲ ਨੂੰ ਤਕੜਾ ਕਰੋ ਤਾਂ ਜੋ ਆਉਣ ਵਾਲੇ ਸਮੇਂ 'ਚ ਇਹ ਚਿੱਟ ਕਪੜੀ ਐ ਚੋਰਾں ਤੋਂ ਖਿਹੜਾ ਛੁੱਟ ਜੇ। ਉਹ ਹਾਲਪਾ ਵੀ ਲਗਾਤਾਰ ਪ੍ਰਚਾਰ ਕਰ ਰਹੀ ਹੈ ਪੰਜਾਬ 'ਚ ਕਦੇ ਹੀ ਆਮ ਲੋਕਾਂ ਗਰੀਬ ਲੋਕਾਂ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਜਿਹੜਾ ਮੈਂ ਜੀ ਦਲਿਤ ਤੇ ਜੱਟ ਦਾ ਕਾਰਡ ਖੇਡ ਰਹੇ ਨੇ ਹੁਣ। ਦੇਖੋ ਇਹ ਬਹੁਤ ਵੱਡਾ ਨੁਕਸਾਨ। ਜਿਹੜੇ ਦਲਿਤ ਨੂੰ ਉਹਨਾਂ ਨੇ ਬਾਹਮਣਾਂ ਨੇ ਸਾਰੀ ਉਮਰ ਦੱਬ ਕੇ ਰੱਖਿਆ। ਜਿਹੜੇ ਮੁਸਲਮਾਨਾਂ ਨੂੰ ਸਭ ਤੋਂ ਵੱਧ ਦੱਬ ਕੇ ਰੱਖਿਆ। ਉਹਨਾਂ ਪ੍ਰਤੀ ਹੁਣ ਇਹਨਾਂ ਨੂੰ ਜਾਗਾਇਆ ਆਰਐਸਐਸ ਵਾਲਿਆਂ ਨੂੰ। ਜਿਨ੍ਹਾਂ ਪ੍ਰਤੀ ਇਹਨਾਂ ਨੇ ਇੰਨੀ ਬੇਵਫਾਈ ਕੀਤੀ ਜਿਹੜਾ ਹਿੰਦੁਸਤਾਨ ਗਦਰ ਪਾਰਟੀ ਵੇਲੇ ਆਜ਼ਾਦ ਹੋ ਸਕਦਾ ਸੀ 1915 ਚ ਉਦੋਂ ਗਦਾਰੀਆਂ ਕਰਕੇ ਇਹਨਾਂ ਨੇ ਆਜ਼ਾਦ ਹੋਣ ਨਹੀਂ ਦਿੱਤਾ ਉਹ ਪਾਰਟੀ ਤੇ ਆਪਾਂ ਕਿਵੇਂ ਭਰੋਸਾ ਕਰ ਸਕਦੇ ਆ ਕੀ ਸੁਨੇਹਾ ਦਿੰਦੇ ਆ ਮੈਂ ਇਹੀ ਕਹੂੰਗਾ ਜੀ ਵੀ ਦੇਖੋ ਵੋਟਰਾਂ ਨੂੰ ਮੇਰੀ ਬੇਨਤੀ ਹੈ ਝੂਠ ਮਗਰ ਲੱਗ ਕੇ ਤੇ ਸ਼ਰਾਬ ਦੀਆਂ ਬੋਤਲਾਂ ਮਗਰ ਤੇ ਛੋਟੇ ਛੋਟੇ ਵਾਅਦੇ ਮਗਰ ਲੱਗ ਕੇ ਆਪਾਂ ਸਰਕਾਰ ਬਹੁਤ ਵਾਰ ਚੁੜ ਲਈ ਹੁਣ ਅਕਾਲੀਵਾਲ ਦੀਆਂ ਜਿਹੜੀਆਂ ਡਵੈਲਪਮੈਂਟ ਕਰੀਆਂ ਹੋਈਆਂ ਪਿੰਡੀਆਂ ਉਹਨਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਮੌਕਾ ਦਈਏ ਤੇ ਪਿੰਡਾਂ 'ਚ ਆਪਾਂ ਲਾਮਬੰਦ ਹੋਈਏ ਆਪਾਂ ਨੂੰ ਕੋਈ ਤੋੜ ਨਾ ਸਕੇ ਆਪਾਂ ਇੱਕ ਜੁੱਟ ਹੋਈਏ ਕਿਸੇ ਲੀਡਰ ਪਿੱਛੇ ਆਪਾਂ ਪਿੰਡਾਂ 'ਚ ਆਪਸ 'ਚ ਫਰਕ ਨਾ ਪਾਈਏ ਅੱਜ ਨਾਬੇ ਦੇ ਸ਼੍ਰੋਮਣੀ ਕੱਲਲ ਦੇ ਪੁਰਾਣੇ ਵਰਕਰ ਵਿੱਚ ਨੌਜਵਾਨ ਜਿਨ੍ਹਾਂ ਨੂੰ ਹੁਣ ਜ਼ਿੰਮੇਵਾਰੀ ਸੌਂਪੀ ਗਈ ਹੈ ਸਭ ਤੋਂ ਵੱਡੀ ਗੱਲ ਇਹ ਹੈ ਸਾਡੇ ਸਲਾ ਪ੍ਰਧਾਨ ਹਰਉਬਾਹ ਸਾਹਿਬ ਨੇ ਇਹ ਪੁਰਾਣੇ ਟਕਸਾਲੀ ਪਰਿਵਾਰ ਚੋਂ ਨੇ ਅਸੀਂ ਧੰਨਵਾਦ ਕਰਦੇ ਹਾਂ ਬੱਦਰ ਸਾਹਿਬ ਦਾ ਤੇ ਉਹਨਾਂ ਨੇ ਮੀਤ ਪ੍ਰਧਾਨ ਬਣਾਇਆ ਲਾਲਕਾ ਜੀ ਨੂੰ ਉਹਨਾਂ ਨੂੰ ਵੀ ਬਹੁਤ ਵਧਾਈਆਂ ਦੋਨਾਂ ਨੂੰ ਤੇ ਵਰਕਰਾਂ ਨੇ ਬੜਾ ਚਾਹੇ ਵਰਕਰਾਂ ਚ ਇਹਨਾਂ ਦੇ ਬਣ ਨਾਲ ਜਿਹੜੇ ਪਰਿਵਾਰ ਘਰ ਬੈਠੇ ਸਾਡੇ ਨੌਜਵਾਨ ਉਹ ਅੱਜ ਮੇਰੇ ਕੋਲ ਇੱਥੇ ਆਇਸ ਕਮਰੇ ਚ ਆ ਕੇ ਉਹਨਾਂ ਨੇ ਗੱਲ ਕਹੀ ਹੈ ਵੀ ਸਾਨੂੰ ਬੜੀ ਹੁਲਾਰਾ ਮਿਲਿਆ ਵੀ ਅੱਜ ਸ਼ਰਮ ਨਹੀਂ ਕਰਦੇ ਨੇ ਬਟ ਗੇਰ ਵੱਦੋਂ ਸ਼ਰਮ ਨਹੀਂ ਟਕਸਾਲੀ ਪਰਿਵਾਰ ਦੀ ਬੁੱਕਤ ਪਾਈ ਗਈ ਹੈ ਮੈਂ ਧੰਨਵਾਦ ਕਰਦਾ ਉੱਥੇ ਇਹਨਾਂ ਨੂੰ ਵਧਾਈਆਂ ਵੀ ਦਿਨਾ ਤੇ ਨਾਲ ਜ ਦੱਸਦਾ ਕਿ ਨਾਬਾ ਹਲਕੇ ਦੇ ਜਿੰਨੇ ਵੀ ਅਸੀਂ ਪੁਰਾਣਾ ਕੰਮ ਕਰਦੇ ਆ 50 ਸਾਲ ਤੋਂ ਅਕਾਲੀ ਦਲ ਦਾ ਕਮ ਸੇਵਾ ਦਾ ਬਣਿਆ ਹੋਇਆ ਹੁਣ ਅੱਗੇ ਨੂੰ ਪੂਰੀ ਹਿੰਮਤ ਕਰਾਂਗੇ ਵੀ ਅਕਾਲੀ ਦਲ ਉਸੇ ਲੀਡ ਤੇ ਆ ਜਿਹੜੀ ਲੀਤੇ ਪਹਿਲਾਂ ਚੱਲਦਾ ਸੀ ਸਾਡੇ ਸ਼ਰੋਮਣੀ ਅਕਾਲੀ ਦਲ ਦੀ ਜੋ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਵਰਕਿੰਗ ਕਮੇਟੀ ਦੇ ਜੋ ਅਨੁਸਾਰ ਭਰਤੀ ਹੋਈ ਸੀ ਉਸ ਤੋਂ ਬਾਅਦ ਪ੍ਰਧਾਨਗੀ ਦੀ ਚੋਣ ਹੋਈ ਸਰਦਾਰ ਸ਼ਖਬੀਰ ਸਿੰਘ ਬਾਦਲ ਜੀ ਪ੍ਰਧਾਨ ਚੁਣੇ ਗਏ ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਤੇ ਉਸੇ ਕੜੀ ਤਹਿਤ ਜੋ ਜਥੇਬੰਦੀ ਹੁੰਦੀ ਹੈ ਜ਼ਿਲ੍ਹੇ ਤੋਂ ਕ੍ਰੀਏਟ ਕੀਤੀ ਜਾਂਦੀ ਹੈ ਸਾਰੀ ਹਲਕਾ ਵਾਈਜ਼ ਅੱਜ ਹਲਕਾ ਨਾਬਾ ਦੇ ਵਿੱਚ ਉਸੇ ਸਿਲਸਿਲੇ ਦੇ ਵਿੱਚ ਇੱਕ ਵਰਕਰਾਂ ਦੀ ਨਾਲ ਮਿਲਣੀ ਸੀ ਮੀਟਿੰਗ ਸੀ ਕਿਉਂਕਿ ਵਰਕਰਾਂ ਦੇ ਸੁਝਾਅ ਹਰ ਪਾਰਟੀ ਲਈ ਬੜੇ ਅਹਿਮ ਹੁੰਦੇ ਨੇ ਜੋ ਗਰਾਊਂਡ ਲੈਵਲ ਤੇ ਜੋ ਨਵਜ ਹੈ ਉਹ ਵਰਕਰਾਂ ਨੂੰ ਸਾਰੀ ਪਤਾ ਹੁੰਦਾ ਹੈ ਅੱਜ ਦੋ ਮਕਸਦ ਸੀ ਕਿਉਂਕਿ ਅਸੀਂ ਲਗਾਤਾਰ ਸਾਡੀ ਜੋ ਮੀਟਿੰਗ ਜ਼ਿਲ੍ਹਾ ਪ੍ਰਧਾਨਾ ਦੀ ਹੁੰਦੀ ਹੈ ਪ੍ਰਧਾਨ ਸਾਹਿਬ ਨਾਲ ਇੱਕ ਤਾਂ ਜੋ ਗਰਾਊਂਡ ਤੇ ਜੋ ਲੋਕ ਇਸ ਸਮੇਂ ਪੰਜਾਬ ਦੇ ਚਾਹੁੰਦੇ ਨੇ ਉਹ ਪਾਰਟੀ ਪਲੇਟਫਾਰਮ ਤੱਕ ਪਹੁੰਚਾਉਣਾ ਇੱਕ ਜਥੇਬੰਦੀ ਨੂੰ ਨਵੇਂ ਸਿਰੇ ਤੋਂ ਦੁਬਾਰਾ ਬਣਾਉਣਾ ਬੜੀ ਵੱਡੀ ਜ਼ਿੰਮੇਵਾਰੀ ਹੈ ਸੋ ਜਿੰਨੇ ਵੀ ਸਾਡੇ ਸਰਕਲ ਪ੍ਰਧਾਨ ਸਾਹਿਬਾਨ ਨੇ ਹਲਕੇ ਦੇ ਉਹਨਾਂ ਦੀ ਤੇ ਜ਼ਿਲ੍ਹੇ ਦੇ ਜਥੇਬੰਦੀ ਦੇ ਵਿੱਚ ਜਿੰਨੇ ਵੀ ਨੁਮਾਇੰਦੇ ਇਸ ਹਲਕੇ ਦੇ ਵਿੱਚੋਂ ਪਾਉਣੇ ਨੇ ਉਹ ਸਬੰਧ ਵਿੱਚ ਅੱਜ ਮੀਟਿੰਗ ਸੀ। ਜਦੋਂ ਅਕਾਲੀ ਦਲ ਦੇ ਜਿਹੜਾ ਨਵਾਂ ਸੂਮੇ ਇਕਾਲੀ ਦਲ ਬਣਿਆ ਇਹ ਲੋਕ ਲਗਾਤਾਰ ਦਾਵਾ ਕਰਦਾ ਰਹਿੰਦੇ ਲੋਕੋ ਵਾਲੀ ਸੇਵਾ ਦਾ ਬਚਾ ਕਰ ਰਹੇ ਤੇ ਲੋਕ ਨੇ ਜਿਹੜੇ ਉਹ ਕਹਿੰਦੇ ਅਕਾਲ ਤੱਕ ਸਭ ਤੋਂ ਵੱਧ ਪਸੰਦ ਦਾ ਸਾਥ ਤੇ ਕੀ ਹੋਊਗਾ ਨਵੇਂ ਇਕਾਲੀ ਦਲ ਵਜੋਂ। ਦੇਖੋ ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ। ਉਹ ਇੱਕ ਨਵਾਂ ਚੁੱਲ੍ਹਾ ਹੈ। ਜਿਹਦੀ ਗੈਸ ਦਿੱਲੀ ਤੋਂ ਆਉਂਦੀ ਹੈ। ਸਾਡੇ ਪ੍ਰਧਾਨ ਸਾਹਿਬ ਨੇ ਵੀ ਦੱਸਿਆ ਉਹ ਕੋਈ ਸ਼੍ਰੋਮਣੀ ਅਕਾਲੀ ਦਲ ਨਹੀਂ ਉਹਨੂੰ ਕੋਈ ਲੋਕਾਂ ਦੀ ਮਾਨਤਾ ਨਹੀਂ। ਇੱਕ ਸੰਵਿਧਾਨ ਦੇ ਅਨੁਸਾਰ ਪਾਰਟੀ ਬਣਦੀ ਹੈ ਜਦੋਂ ਉਹ ਨਵੀਂ ਪਾਰਟੀ ਬਣਾ ਕੇ ਸੰਵਿਧਾਨ ਦੇ ਅਨੁਸਾਰ ਉਹਦਾ ਨਾਮ ਰੱਖਣਗੇ ਕੋਈ ਚਿੰਨ ਲੈਣਗੇ ਕੋਈ ਜਥੇਬੰਦੀ ਬਣਾਉਣਗੇ ਫਿਰ ਉਹ ਇਹੋ ਜਿਹੀਆਂ ਗੱਲਾਂ ਕਰਨ ਦੂਜੀ ਗੱਲ ਜਿਹੜੀ ਇਕੱਠ ਹੈ ਉਹ ਸਾਂਝਾ ਇਕੱਠ ਸੀ ਮੈਂ ਤੁਹਾਨੂੰ ਦੱਸਦਾ ਇਕੱਠ ਦੇ ਵਿੱਚ ਆਮ ਆਦਮੀ ਪਾਰਟੀ ਸਾਰੇ ਕਾਂਗਰਸੀ ਜਿੰਨੇ ਵੀ ਬਾਦਲ ਸਾਹਿਬ ਦੇ ਖਿਲਾਫ ਬੋਲ ਕੇ ਫੇਮ ਲੈਣ ਵਾਲੇ ਪੇਜ ਚਲਾਉਂਦੇ ਨੇ ਫੇਸਬੁੱਕ ਦੇ ਉਹ ਫੇਸਬੁੱਕੀਆਂ ਦਾ ਇਕੱਠ ਸੀ ਜਿੰਨੇ ਨਕਲੀ ਪੰਥਕ ਸੀ ਉਹ ਸਾਰੇ ਉਸ ਇਕੱਠ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਆਲੋਨੀ ਪਹੁੰਚੇ ਸੀ ਹੋਰ ਉਹਨਾਂ ਦਾ ਦੂਜਾ ਕੋਈ ਮਕਸਦ ਨਹੀਂ ਹੁਣ ਵੀ ਮੈਂ ਤੁਹਾਨੂੰ ਦੱਸ ਰਿਹਾ ਸ਼੍ਰੋਮਣੀ ਅਕਾਲੀ ਦਲ ਨੇ ਚਾਰ ਬਾਈ ਇਲੈਕਸ਼ਨ ਬਾਈਕਾਟ ਕੀਤੇ ਤੇ ਕੋਈ ਨਵੀਂ ਪੰਥਕ ਪੰਥਕ ਤੇ ਰੋਥੇ ਜਾ ਕੇ ਬਾਈ ਇਲੈਕਸ਼ਨ ਚ ਨਹੀਂ ਲੜੀ ਤੇ ਲੁਧਿਆਣਾ ਇੱਕ ਸ਼ਹਿਰੀ ਸੀਟ ਸੀ ਉੱਥੇ ਬਾਈ ਇਲੈਕਸ਼ਨ ਹੋਇਆ ਉੱਥੇ ਵੀ ਉਹਨਾਂ ਨੇ ਜਾ ਕੇ ਕੋਈ ਇਲੈਕਸ਼ਨ ਨਹੀਂ ਲੜਿਆ ਪਰ ਹੁਣ ਤਰਨਤਾਰਨ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਬਹੁਤ ਮਜ਼ਬੂਤ ਹੈ ਉੱਥੇ ਬਹੁਤ ਸਟਰੋਂਗ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਪੂਰੇ ਜਿੱਤ ਦੇ ਅਸਾਰ ਨੇ ਉੱਥੇ ਦੇਖਿਓ ਇਹ ਸਾਰੇ ਨਕਲੀ ਪੰਥਕ ਇਹ ਸਾਰੇ ਕਾਂਗਰਸ ਦੇ ਆਮ ਆਦਮੀ ਪਾਰਟੀ ਦੇ ਸ਼ਾਰਿਆਂ ਤੇ ਉੱਥੇ ਕੈਂਡੀਡੇਟ ਦੇਣਗੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਕੱਟਣ ਲਈ ਨੈਸ਼ਨਲ ਪਾਰਟੀਆਂ ਨੂੰ ਫਾਇਦਾ ਪਹੁੰਚਾਉਣ ਲਈ ਇਹ ਇਹਨਾਂ ਦੀ ਸਚਾਈ ਹੈ ਇਸ ਤੋਂ ਬਾਅਦ ਇਹ ਕੁਝ ਨਹੀਂ ਇਹ ਬੜਾ ਵੱਡ ਭਾਗੀ ਸਮਾਂ ਹੈ ਕਿ ਸਾਡੇ ਜ਼ਿਲ੍ਹੇ ਤੇ ਨਵੇਂ ਜਥੇਦਾਰ ਜਿਹੜੇ ਕਿ ਹੁਣੇ ਪੁਆਇੰਟ ਹੋਏ ਨੇ ਥੋੜੇ ਮਹੀਨੇ ਪਹਿਲਾਂ ਅੱਜ ਉਹਨਾਂ ਦਾ ਪਹਿਲਾ ਫੇਰਾ ਸੀਗਾ ਸਾਡੇ ਨਾਬੇ ਹਲਕੇ ਵਿੱਚ ਆਉਣ ਦਾ ਤੇ ਉਸ ਸਥਾਨ ਤੇ ਆਉਣ ਦਾ ਕਿ ਜਿੱਥੇ ਚੈਤੋਂ ਦਾ ਮੋਰਚਾ ਸ਼ੁਰੂ ਕੀਤਾ ਗਿਆ ਸੀਗਾ ਅਕਾਲੀ ਦਲ ਦੀ ਜਿਹੜੀ ਪੁਰਾਣੀ ਹਿਸਟਰੀ ਹੈ ਕਿਉਂਕਿ ਜੈਤੋਂ ਦੇ ਮੋਰਚੇ ਨੂੰ ਅੱਜ ਨਮਸ਼ਕਾਰਾਂ ਕੀਤੀਆਂ ਨੇ ਆ ਕਿ ਤੇ ਉਹਨਾਂ ਤੋਂ ਸ਼ੁਰੂ ਲੈ ਕੇ ਨਮਾ ਜਿਹੜਾ ਕੰਮ ਹੈ ਸ਼ੁਰੂ ਕੀਤਾ ਜ਼ਿਲ੍ਹਾ ਪ੍ਰਧਾਨ ਸਾਹਿਬ ਨੇ ਹੁਣ ਜਿਹੜੀ ਕਿ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ ਉਸ ਜ਼ਿੰਮੇਵਾਰੀ ਦੇ ਤਹਿਤ ਅੱਜ ਨਾਬੇ ਹਲਕੇ ਚ ਆਏ ਨੇ ਤੇ ਮੈਂ ਇਹਨਾਂ ਨੂੰ ਜੀ ਆਇਆਂ ਆਖਿਆ ਆਪਣੀ ਪੂਰੀ ਸੰਗਤ ਵੱਲੋਂ ਪੂਰੇ ਨਾਬੇ ਹਲਕੇ ਵੱਲੋਂ ਤੇ ਇਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਹੜੀਆਂ ਪਾਰਟੀ ਦੀਆਂ ਪਾਲਿਸੀਆਂ ਹੋਣਗੀਆਂ ਉਹ ਮੈਂ ਤੇ ਮੇਰੇ ਸਾਰੇ ਲੀਡਰ ਸਹਿਬਾਨ ਮੇਰੇ ਵਰਕਰ ਸਹਿਬਾਨ ਕੱਲੇ ਕੱਲੇ ਕਰ ਤੱਕ ਲੈ ਕੇ ਜਾਵਾਂਗੇ ਤੇ ਸ਼ਰਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਾਂਗੇ। ਗਾਲਖੰਨ ਚੱਲਦੇ ਕਿਉਂ ਆਪੇ ਕਿਸਾਨ ਜੀ ਨੇ ਮਤਲਬ ਇੱਕ ਨਾਬੇ ਪ੍ਰੋਟੈਸਟ ਕੀਤਾ ਗਿਆ ਉਹ ਸੁਣਦੀ ਹੀ ਕੰਮ। ਮੈਂ ਇਹ ਕਹੂੰਗਾ ਕਿ ਜਿਹੜੀ ਆਮ ਆਦਮੀ ਹੈ ਇਹ ਆਮ ਆਦਮੀ ਨਹੀਂ ਹੈਗੀ ਇਹ ਚੋਰ ਆਦਮੀ ਹੈ। ਇਹ ਚੋਰ ਆਦਮਿਆਂ ਦੇ ਢੋਲਾ ਜਿਹੜਾ ਕਿ ਦਿੱਲੀ ਤੋਂ ਚੱਲਿਆ ਆਇਆ ਸੀਗਾ ਇਨੇ ਪੂਰੇ ਦੇਸ਼ ਦੇ ਵਿੱਚ ਘੁੰਮ ਕੇ ਆ ਕੇ ਤੇ ਪੰਜਾਬ ਦੇ ਲੋਕਾਂ ਨੇ ਭੁਲੇ ਭੜਾ ਨੇ ਮਨ ਵਿਸ਼ਵਾਸ ਕਰ ਲਿਆ ਉਹਨਾਂ ਤੇ ਬਾਕੀ ਦੇਸ਼ ਚੋਂ ਲੋਕਾਂ ਨੇ ਉਹਨਾਂ ਨੂੰ ਬੁੱਧੇ ਬੂਹ ਮਾਰ ਕੇ ਵਾਪਸ ਕੀਤਾ ਤੇ ਪਰ ਪੰਜਾਬ ਦੇ ਲੋਕ ਜਿਹੜੇ ਆ ਸੱਚੇ ਸੱਚੇ ਲੋਕ ਨੇ ਸਾਫ਼ ਦਿਲ ਇਨਸਾਨ ਨੇ ਉਹਨਾਂ ਨੇ ਉਹਨਾਂ ਦੇ ਭਲੇਖਿਆ ਚ ਆ ਕੇ ਉਹਨਾਂ ਨੇ ਸਰਕਾਰ ਬਣਾ ਲਈ ਤੇ ਉਹ ਚੋਰ ਅੱਜ ਪੰਜਾਬ ਨੂੰ ਲੁੱਟ ਰਹੇ ਨੇ ਸਾਡੇ ਕਿਸਾਨਾਂ ਨਾਲ ਜਿਹੜਾ ਧੱਕਾ ਹੋਇਆ ਸੀਗਾ ਕੁਝ ਮਹੀਨੇ ਪਹਿਲਾਂ ਮਾਰਚ ਦੇ ਮਹੀਨੇ ਚ ਉਦੋਂ ਉਹਨਾਂ ਨੂੰ ਮੀਟਿੰਗ 'ਚ ਬੁਲਾ ਕੇ ਤੇ ਉਦੋਂ ਬਾਅਦ ਉਹਨਾਂ ਦਾ ਸਮਾਨ ਚੋਰੀ ਕਰਕੇ ਆਪ ਹੀ ਲੈ ਗਏ ਅੱਜ ਉਹ ਦੋ ਟਰਾਲੀਆਂ ਜਿਹੜੀਆਂ ਨਾਬੇ ਤੇ ਆਈਆਂ ਨੇ ਜਿਹੜਾ ਕਐਮਐਲ ਦਾ ਰਾਈਟ ਹੈਂਡ ਆ ਉਹ ਲੈ ਕੇ ਆਇਆ ਔਰ ਮੈਂ ਇਹ ਮਹਿਸੂਸ ਕਰਦਾ ਕਿ ਐਮਐਲਏ ਦੇ ਵਿੱਚ ਮਿਲਿਆ ਹੋਇਆ ਜਿਹੜੀਆਂ ਸ਼ਹਿਰ ਦੇ ਵਿੱਚ ਵੀ ਸਾਡੇ ਚੋਰੀਆਂ ਹੋ ਰਹੀਆਂ ਨੇ ਮੈਂ ਤਾਂ ਇਹ ਕਹੂੰਗਾ ਕਿ ਪੁਲਿਸ ਨੂੰ ਇਸ ਗੱਲ ਦੀ ਜਾਂਚ ਪੜਤਾਲ ਕਰਨੀ ਚਾਹੀਦੀ ਹੈ ਕਿ ਕਿਤੇ ਆਮ ਆਦਮੀ ਲੋਕ ਚੋਰੀਆਂ ਤਾਂ ਨਹੀਂ ਕਰਦੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਟਰਾਲੀਆਂ ਵੱਢ ਕੇ ਵੇਚ ਸਕਦੇ ਨੇ ਉਹਨਾਂ ਦੇ ਟਾਇਰਾਂ ਤੋਂ ਫੜਿਆ ਜਾ ਸਕਦੇ ਨੇ ਤੇ ਫਿਰ ਇਹ ਬਾਕੀ ਕਿਹੜੀ ਚੀਜ਼ ਛੱਡਣਗੇ ਕਿੱਥੇ ਛੱਡਣਗੇ ਇਹ ਕਿਹੜੀਆਂ ਇਮਾਨਦਾਰੀਆਂ ਨੇ ਲੋਕਾਂ ਕੋਲੇ ਸੋ ਇਹ ਝੂਠ ਦੱਬ ਲੈਂਦਾ ਲੋਕਾਂ ਦੇ ਸਾਹਮਣੇ ਆ ਗਿਆ ਤੇ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਇਹਨਾਂ ਲੋਕਾਂ ਨੂੰ ਦਰਕਾਰ ਦੋ ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢ ਦੋ ਕਿਉਂਕਿ ਇਹਨਾਂ ਦੀ ਪੰਜਾਬ ਦੀਆਂ ਸਾਰੀਆਂ ਪਰੰਪਰਾਵਾਂ ਦਾ ਕਾਣ ਕਰਤਾ ਰਾਜਨੀਤੀ ਦਾ ਕਾਣ ਕਰਤਾ ਪੰਜਾਬ ਦੇ ਲੋਕਤੰਤਰ ਦਾ ਕਾਣ ਕਰਤਾ